ਹੁਣ
ਸਟਾਰਟਿੰਗ 'ਚ ਤਾਂ ਮੈਨੂੰ ਨਵੀਂ ਬਹੁਤ ਫਰਕ ਪਿਆ, ਕਿਉਂਕਿ ਗਾਣੇ ਆਉਂਦੇ ਸੀ, ਚੱਲਦੇ ਸੀ, ਪਤਾ ਨਹੀਂ ਸੀ ਲੱਗਦਾ ਮੇਰੇ ਸੀ, ਕਿਉਂਕਿ ਮੈਂ ਵੀਡੀਓਜ਼ 'ਚ ਨਹੀਂ ਆ ਪਾ ਰਹੀ ਸੀ। ਕੰਮ ਨਵੀਂ ਇੰਨਾ ਕੁ ਕੀਤਾ, ਲਾਈਵ ਸ਼ੋਜ਼ ਬਹੁਤ ਕੀਤੇ ਨੇ ਛੋਟੀ ਉਮਰ 'ਚ ਹੀ, ਮਤਲਬ ਮੈਂ ਸ਼ੋਜ਼ ਤਾਂ ਇੰਨੇ ਕੁ ਕੀਤੇ ਨੇ, ਮੇਲਾ ਜਾਂ ਵਿਆਹ ਦਾ ਪ੍ਰੋਗਰਾਮ, ਆਪਾਂ ਕੋਈ ਕਿਤੇ ਕੋਈ ਜਗ੍ਹਾ ਰਹੀ ਨਹੀਂ ਹੋਣੀ ਕਿ ਆਪਾਂ ਜਿੱਥੇ ਕਿਤੇ ਜਾ ਕੇ ਨਹੀਂ ਪਰਫਾਰਮ ਕੀਤਾ।
ਹੂੰ
ਹੋ ਚੰਨਾ ਸੁੱਖ ਤੇਰੀ ਮੰਗਦੀ ਐ ਖੈਰ ਪਾਉਣ ਨੂੰ, ਤੈਨੂੰ ਸਾਡੇ ਪਿੰਡ ਲੱਭਿਆ ਸੀ ਵੈਰ ਪਾਉਣ ਨੂੰ। ਉਹਨਾਂ ਮੂਹਰੇ ਹੋ ਕੇ ਜਦੋਂ ਤੇਰੀ ਕਾਰ ਡੱਕ ਲਈ ਵੇ, ਮੈਂ ਸੁਣਿਆ ਗੰਡਾਸੀ ਸੀ ਤੂੰ ਝੱਟ ਕੱਢ ਲਈ। ਕਹਿੰਦੇ ਆਉਂਦੀ ਵਾਰੀ ਸੁੱਕਾ ਤੈਨੂੰ ਜਾਣ ਨਹੀਂ ਦੇਣਾ ਵੇ, ਮੇਰੀ ਇਹੀ ਗੱਲ ਸੁਣ ਅੰਗ ਅੰਗ ਡਰਦੇ। ਸੋਹਣਿਆ ਵੇ ਭਰ ਕੇ ਨੀ ਸੰਦ ਰੱਖਦੇ, ਸਾਡੇ ਪਿੰਡੋਂ ਲੰਘਣਾ ਤਾਂ ਵੇਖ ਕੇ ਯਾਰਾ ਵੇ ਮੋੜ ਮੋੜ ਉੱਤੇ ਪਿਆ ਤੇਰੀ ਗੱਲ ਕਰਦੇ। ਜਿੱਥੇ ਮਾਂ ਖੜ ਜਾਵੇ ਨਾ, ਉੱਥੇ ਰੱਬ ਖੁਦ ਬਖੁਦ ਆ ਕੇ ਖੜ ਜਾਂਦਾ ਹਨਾ।
ਹਾਜ਼ਰ ਹੋ ਜਾਂਦਾ।
ਸੋ ਮੇਰੀ ਜਰਨੀ ਦੇ ਵਿੱਚ ਮੰਮਾ ਦੀ ਬਹੁਤ ਜ਼ਿਆਦਾ ਸਪੋਰਟ ਰਹੀ ਹੈ। ਜਦੋਂ ਦੀਦੀ ਦਾ ਵਿਆਹ ਹੋਇਆ ਉਦੋਂ ਮੈਂ ਬਹੁਤ ਇਮੋਸ਼ਨਲ ਸੀਗੀ।
ਹਾਏ, ਅਲੱਗ ਹੋ ਗਈਆਂ।
ਬੈਸਟ ਤਾਂ ਉਹੀ ਹੁੰਦਾ ਕਿਉਂਕਿ ਵੀ ਅਸੀਂ ਇਕੱਠਿਆਂ ਰਹਿਣਾ, ਇਕੱਠਿਆਂ ਖਾਣਾ ਪੀਣਾ, ਸੌਣਾ ਹਨਾ। ਜਦੋਂ ਦੀਦੀ ਦਾ ਵਿਆਹ ਹੋਇਆ ਉਦੋਂ ਇੱਕ ਵਾਰੀ ਲੱਗਿਆ ਸੀ ਕਿ ਹਨਾ ਵੀ ਭੈਣਾਂ ਦੀ ਜੋਟੀ ਆ, ਵੀ ਹੁਣ ਮੈਂ ਇਕੱਲੀ ਜਿਹੀ ਰਹਿ ਗਈ ਹਾਂ।